ਇਹਦੇ ਟੇਲਰ ਸਾਹਿਬ ਲੱਗੇ ਰਹੇ।
ਮੈਂ ਸਿਲਾਈ ਕਰਦੀ ਹਾਂ। ਮੈਂ ਹੁਣ ਸਿਲਾਈ ਕਰਦੀ, 150 ਰੁਪਈਆ ਸਵਾਈ ਦਾ ਕੀਤਾ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਜਾ ਰਹੇ ਹਾਂ ਪਲਾਟ 'ਚ ਚਾਹ ਲੈ ਕੇ ਕਿਰਨ ਵੀ ਨਾਲ। ਤੇ ਗਰਮੀ ਹੁਣ ਕਾਫੀ ਹੋ ਗਈ ਹੈ ਨਾ। ਹਾਂਜੀ, ਤੇ ਕਮੈਂਟ ਤੁਹਾਡੇ ਆ ਰਹੇ ਸੀ ਕਾਫੀ ਦਿਨਾਂ ਦੇ, ਭਾਈ ਤੁਸੀਂ ਘਰ ਦਾ ਵਲੌਗ ਨਹੀਂ ਬਣਾਉਂਦੇ, ਘਰ ਦਾ ਵਲੌਗ ਕਿਉਂ ਨਹੀਂ ਤੁਹਾਡਾ ਆ ਰਿਹਾ? ਕਿਉਂਕਿ ਘਰ ਦਾ ਵਲੌਗ ਇਸ ਕਰਕੇ ਨਹੀਂ ਆ ਰਿਹਾ ਕਿਉਂਕਿ ਕਾਫੀ ਦਿਨਾਂ ਤੋਂ ਮਿਸਤਰੀ ਛੁੱਟੀ ਕਰਦੇ ਪਏ ਸੀ ਤੇ 2-3 ਦਿਨ ਹੋ ਗਏ ਨੇ ਆਉਣ ਲੱਗੇ ਨੇ, ਤੇ ਉਹਦੇ ਚੱਕਰ 'ਚ ਫਿਰ ਆਪਾਂ ਕੰਮ ਥੋੜ੍ਹਾ ਜਿਹਾ ਫਿਰ ਤਾਂ ਹੀ ਕਰਕੇ ਸਾਡੇ ਕੋਲ ਉੱਧਰ ਜਾ ਨਹੀਂ, ਉਹਨਾਂ ਨੇ ਕੰਮ ਹੋਰ ਸ਼ੁਰੂ ਕੀਤਾ ਮਿਸਤਰੀਆਂ ਨੇ ਕੋਈ, ਤੇ ਉਸ ਚੱਕਰ 'ਚ ਉਹਨਾਂ ਨੇ ਫਿਰ ਸਾਡਾ ਕੰਮ ਰੋਕਤਾ। ਤੇ ਮੈਂ ਕਿਹਾ ਹੁਣ ਚਲੋ ਚੱਲਦੇ ਹਾਂ, ਆਪਾਂ ਖਲੋਤੇ ਹਾਂ ਕਾਦੀਆਂ ਰੋਡ 'ਤੇ। ਤੇਲ ਪਵਾਇਆ ਸੀ, ਤੇਲ ਪਵਾ ਕੇ ਤੇ ਚੱਲ ਪਏ ਹੁਣ। ਚੱਲੀਏ?
ਚਲੋ ਜੀ ਚਲੋ।
ਚਲੋ ਵੀ ਉਤਰੋ, ਪਹੁੰਚ ਗਏ ਅਸੀਂ। ਅੱਜ ਬੰਦਿਆਂ ਡੱਬੀਆਂ ਵਾਲਾ ਪਰਨਾ ਕਾਫੀ ਟਾਈਮ ਬਾਅਦ। ਪਹੁੰਚ ਗਏ ਆਪਾਂ ਪਲਾਟ 'ਚ, ਘਰੇ ਆਪਣੇ।
ਉੱਪਰ ਕਿਤੇ ਚਰਨ ਪਾਏ ਪਲਾਟ ਤੇ ਅਸੀਂ ਵੀ।
ਹੈਂ?
ਫੜ ਲਓ।
ਆਇਓ।
ਡੈਡੀ ਨਹੀਂ।
ਕੀ ਹਾਲ ਫਿਰ? ਕਿੱਧਰ ਗਏ ਡੈਡੀ?
ਹਾਂਜੀ, ਉੱਪਰ ਜੇ।
ਅੱਛਾ, ਚਾਹ ਪੀ ਲਓ ਯਾਰ ਫਿਰ। ਹਾਂ, ਸਤਿ ਸ਼੍ਰੀ ਅਕਾਲ ਫਿਰ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਬੜੀ ਹੌਲੀ ਹੌਲੀ ਆਉਣ ਡੇ, ਕੀ ਗੱਲ, ਠੀਕ ਜੇ? ਸਿਹਤ ਠੀਕ?
ਬਾਲਣ ਬੁਲਣ ਸੁੱਟ ਆਇਆ ਕੋਠੇ।
ਅੱਛਾ, ਚਾਹ ਪੀ ਲਓ ਫਿਰ, ਥੋੜ੍ਹੀ ਥੋੜ੍ਹੀ ਚਾਹ ਲੈਂਦੀ ਮੈਂ ਕਿਹਾ, ਚਾਹ ਪੀ ਲਓ।
ਸਾਹ ਸਾਈ ਹੋਏ ਕਿੱਦਾਂ।
ਉਹ ਤਾਂ ਪਰੇ ਹੋ ਜਾ, ਕੰਨਾਂ ਹੁਣ ਨਹੀਂ ਪਤਾ ਨਹੀਂ ਪੱਤੇ।
ਚਲੋ ਵੀ ਲੱਗੇ ਆ ਮਿਸਤਰੀ। ਉੱਪਰ ਦਾ ਕੰਮ ਵੀ ਉੱਥੇ ਰੁਕਿਆ ਜੀ। ਜਾਂ ਟੈਂਕੀ ਦਾ ਸੋਚਦੇ ਹਾਂ, ਟੈਂਕੀ ਥੋੜ੍ਹੀ ਜਿਹੀ ਉੱਚੀ ਕਰਾ ਕੇ ਨਾ ਫੇਰ ਰੱਖਾਂਗੇ ਨਾ। ਵੀ ਆਹ ਸਲੈਬ ਵੀ ਪੱਥ ਕੇ ਗਏ ਮਿਸਤਰੀ, ਮੁੜ ਕੇ ਇਹਨੂੰ ਵੀ ਹਲਾਇਆ ਹਲੂਇਆ, ਲੱਗਦਾ ਹਿਲਦੀ ਨਹੀਂ ਹੈ, ਜੰਮ ਜੁੰਮ ਗਈ ਬਿਲਕੁਲ ਹੀ, ਹਲਾਇਆ ਨਹੀਂ ਗਿਆ ਇਹਨੂੰ। ਹਿਲਦੀ ਹੈ, ਹਿਲਦੀ ਹੈ, ਹਿਲਦੀ ਹਿਲਦੀ ਹੈ। ਇੱਧਰ ਮਗਰ ਵਾਲਿਆਂ ਨੇ ਵੀ ਕਰਤਾ ਪਲਸਤਰ, ਸਾਰੀ ਕੋਠੀ ਕਰ ਹੀ ਛੱਡੀ ਤੇ ਆਪਣਾ ਅਜੇ ਬਾਕੀ ਆ ਕੰਮ। ਚਲੋ ਹੋ ਜਾਣਾ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਹੌਲੀ ਹੌਲੀ। ਆਹ ਟੈਂਕੀ ਦਾ ਸੋਚਦੇ ਹਾਂ ਕਿ ਟੈਂਕੀ ਜਿਹੜੀ ਆ ਇਹ ਉੱਥੇ ਰਖਾ ਕੇ ਥੋੜ੍ਹੀ ਉੱਚੀ ਕਰਾ ਕੇ ਰਖਾ ਦਿੰਦੇ ਹਾਂ, ਪਿੱਲਰ ਜਿਹਾ ਬਣਵਾ ਕੇ।
ਇਹ ਕੰਮ ਚੱਲਣ ਡਿਆ। ਲਓ ਜੀ, ਆਹ ਵੀ ਕਮਰਾ ਹੋ ਗਿਆ ਪਲਸਤਰ। ਇੱਧਰ ਦਾ ਕਰਨ ਡਏ ਜੇ ਤਕਰੀਬਨ। ਆਹ ਕਮਰਾ ਜਿਹਾ ਰਹਿ ਗਿਆ ਵਾ, ਇੱਧਰ ਲੋਬੀ ਕਰਤੀ ਇਹਨਾਂ ਨੇ। ਹਾਂਜੀ, ਠੀਕ ਹੋ ਗਿਆ। ਮਿਸਤਰੀ ਨੂੰ ਕੰਮ ਹੀ ਉਸ ਹਿਸਾਬ ਨਾਲ ਕੰਮ ਫਿਰ ਡੱਕਿਆ ਸੀ ਸਾਡਾ, ਤੇ ਹੁਣ ਚਲੋ ਹੋ ਹੀ ਜਾਣਾ ਫਾਈਨਲ ਥੋੜ੍ਹੇ ਸਮੇਂ ਤੱਕ। ਆਹ ਕਮਰੇ ਤੇ ਪਹਿਲਾਂ ਕੰਪਲੀਟ ਸੀ ਦੋਵੇਂ ਹੀ। ਇਹਨਾਂ ਪਲਸਤਰ ਹੋਇਆ ਪਿਆ ਵਾ ਤੇ ਬਾਥਰੂਮਾਂ 'ਚ ਵੀ ਹੋਇਆ ਪਿਆ। ਤੇ ਆਹ ਇੱਧਰ ਪਿਆ ਅਜੇ ਬਾਕੀ, ਤੇ ਆਹ ਰਸੋਈ ਬਾਕੀ ਹੈ ਜੇ। ਹੋ ਜਾਣਾ ਸਹਿ ਸਹਿ ਆਪੇ।
ਵੀ ਧੋਣੇ ਪੈਣੇ ਮੁੜ ਕੇ, ਸਾਫ਼ ਚੰਗੀ ਤਰ੍ਹਾਂ ਕਰਨੇ ਪੈਣੇ।
ਆਹ ਫਰਸ਼ ਧੋਣੇ ਪੈਣੇ ਕਿਉਂਕਿ ਆਹ ਫਿਰ ਸਾਰਾ ਫਰਸ਼ ਤਕਰੀਬਨ ਪੈ ਹੀ ਗਏ ਆ ਤੇ ਮੈਂ
ਕੀ?
20 ਜਣੇ ਚੱਕਾ ਲੰਘਣ ਡਿਆ ਡੱਬਾ ਜਿਹਾ।
ਨਹੀਂ, ਬੰਦ
ਬੰਦ ਹੀ ਕਰਾ ਦੇ। ਬਾਅਦ ਚ ਵੇਖ ਲਾਂਗੇ ਜਿੱਥੇ ਕਰਨਾ।
ਉਹ ਤਾਂ ਤੂੰ ਕਿਹਾ ਉਹਨਾਂ ਰੇਤ ਕੱਢਣੀ, ਫੇਰ ਆਂਦੇ ਨਹੀਂ ਇਹਨਾਂ ਰੇਤ ਬਸ ਪਈ।
ਇੱਧਰ ਡੈਡੀ ਜੀ ਡੇ ਨੇ, ਪਾਈਪ ਪਏ ਉਹ ਡੇ ਰੱਖਣ ਤੇ ਉਹ ਮਿੱਟੀ ਚੁੱਕਣ ਦੇ ਮਗਰ।
ਹਾਂ, ਭੈਣ ਤੇ ਰੱਖ ਦੇਣੀ ਤੇ।
ਆਹ ਮਿੱਟੀ ਹੈ ਕੀ ਗਾ? ਮਿੱਟੀ ਵਿੱਚ ਪਾਈ ਹੈ ਨਾ।
ਮਿੱਟੀ ਨਹੀਂ, ਉਹ ਦੂਜੀ ਆ ਰੋੜੀ ਰਾੜੀ ਦੀ।
ਉਹ ਜਿਹੜੀ ਇੱਟਾਂ ਉਹਦੇ ਹੇਠਾਂ ਵੀ ਉਹ ਪਈਆਂ ਹਨਾ, ਕੰਮ ਆ ਜਾਣੀਆਂ ਵੈਸੇ।
ਨਹੀਂ ਨਹੀਂ, ਕੰਮ ਕੀਤਾ ਨਹੀਂ।
ਉਹ ਪਲਸਤਰ ਬੜਾ ਸਾਫ਼ ਕੀਤਾ ਹੋਇਆ ਮੁੰਡੇ ਨੇ।
ਹਾਂ।
ਉਹ ਪਲਸਤਰ ਜਿਹਾ।
ਆਹੋ।
ਕੰਮ ਕਰੋ ਕੰਮ, ਉੱਠ ਕੇ।
ਕਰੋ ਕਰੋ ਫਿਰ ਜਲਦੀ।
ਆਹ ਪਾਣੀ ਲਾਉਣਾ ਇੱਧਰ।
ਠੀਕ, ਇੱਧਰ ਸਾਹਮਣੇ ਕੰਧ ਨੂੰ ਪਾਣੀ ਲਾਉਣ ਲੱਗੇ।
ਉਹਨਾਂ ਬੋਰਡ ਜਿਹਾ ਲਿਆਂਦਾ ਤੇ ਕਰਨਾ ਉਹਦੇ ਥੱਲੇ, ਇਹ ਥੱਲੇ ਨਹੀਂ ਆਉਂਦਾ।
ਕੀ ਤਾਰ? ਇਹ ਤਾਰ ਨੂੰ ਇੰਨਾ ਪਾਣੀ ਮਾਰ ਦਿੰਦੇ, ਕੋਈ ਗੱਲ ਨਹੀਂ, ਹੁਣ ਰਹਿਣ ਦੇ ਜਿੱਥੇ ਹੈ ਵਾ। ਇਹਦੇ ਲਿਫਾਫਾ ਜਿਹਾ ਪਾ ਦਈਏ ਕੋਈ ਉੱਪਰੋਂ ਦੀ।
ਹਾਂ, ਬਲਬ ਲਾ ਦਿੰਦੇ।
ਹਨੇਰਾ ਹੋ ਜਾਣਾ ਇਹ ਫਿਰ।
ਕੋਈ ਗੱਲ ਨਹੀਂ, ਲੈਣਾ।
ਪਾਣੀ ਕਿੱਥੋਂ ਭਰਦੇ ਫਿਰ? ਮੋਟਰ ਚਲਾ ਕੇ
ਫਿਰ ਮੈਂ ਸਵੇਰੇ ਭਰ ਦਿੰਦਾ, ਉਹ ਮੁੜ ਕੇ ਕੀ ਕਰਦੇ।
ਕਰੋ ਚਾਲੂ ਇਹਨੂੰ।
ਤੇ
ਫੇਰ ਹੀ ਪਲਸਤਰ ਹੋਣਾ।
ਤੇ ਰੋਜ਼ ਰੋਜ਼ ਝਾੜੂ ਮਾਰ, ਝਾੜੂ ਕਿੱਥੇ ਰੱਖਿਆ?
ਉੱਪਰ ਵੀ ਵੇਖਣਾ ਪੈਣਾ।
ਡੈਡੀ ਨੂੰ ਹੋ ਗਈ ਛੁੱਟੀ ਤੇ ਡੈਡੀ ਚੱਲੇ ਘਰ। ਇੱਧਰ ਸਫਾਈਆਂ ਹੋਣ ਡੀਆਂ ਅੱਧੀ ਰਾਤ।
ਕੱਲ ਮੰਮੀ ਹੁਣੀ ਆਏ ਤੇ ਕਿੱਥੇ?
ਕਦੋਂ?
ਸ਼ਾਮੀ ਹੋ ਗਏ ਗਏ, ਹੁਣ ਤੇ ਇੱਥੇ ਕੋਈ ਵੀ ਨਹੀਂ ਹੈਗਾ।
ਜਲਦੀ ਕਰੋ, ਮੈਂ ਸੂਟ ਸੀਣਾ ਜਾ ਕੇ।
ਕੱਲ ਨੂੰ ਆਪਾਂ ਆਪਣੀ ਪਈ।
ਪਾਣੀ ਆਇਆ ਨਹੀਂ,
ਬੱਤੀ ਉਹ ਜਲਿਆ ਸੋਚ।
ਆਵਾਜ਼ ਹੀ ਕਰਨ ਡਿਆ ਟਰੈਕਟਰ ਦੀ।
ਹਾਂ, ਬਸ ਚੱਲ ਆ ਜਾਣਾ ਕਿ ਆ ਵਾਲ ਤੇ ਪਏ ਕਰਾਂਗੇ। ਆ ਤੋਈ ਵਾਲ ਛੱਡਿਆ।
ਆਵਾਜ਼ ਤੇ ਮੈਂ ਛੱਡਿਆ।
ਬਸ ਇਹ ਵੱਟ ਨਿਕਲਣਗੇ ਹੁਣ ਤਾਂ ਹੀ ਹੋਊ। ਹਾਂ, ਇੱਧਰ ਵੀ ਲਾਉਂਦਾ ਸੀ ਆਪਣੇ ਕੱਛੇ ਬਾਹਰ ਚਲਾਉਣੀ ਸੀ ਤੂੰ ਹੈਂ।
ਉਹ ਵੱਟ ਜਿਹਾ ਪਿਆ ਅੱਗੇ ਕਾਪੀ ਦੇ ਸਾਹਮਣੇ ਨਾ ਬੰਦ ਹੋ ਗਈ ਫਿਰ।
ਬੱਤੀ ਬੰਦ, ਤਾਰ ਹਿੱਲ ਗਈ।
ਲਾਈਟ ਹੀ ਬੰਦ ਹੋ ਗਈ ਆ।
ਤੂੰ ਤਾਰ ਹਿੱਲ ਗਈ ਹੋਣੀ। ਲੈ, ਬੱਤੀ ਬੰਦ ਹੋ ਗਈ।
ਆ ਚੱਲ ਪਈ, ਚੱਲ ਪਈ।
ਚੱਲ ਪਈ ਸਾਲਾ ਹਿੱਲ ਗਈ।
ਇਹ ਪਾਣੀ ਲਗਾਉਣ ਡੇ ਨੇ ਕੰਧ ਨੂੰ।
ਹਾਂਜੀ, ਚੱਲੀਏ ਫਿਰ। ਚਲੋ, ਕੇਤਲੀ ਫੜ ਲਓ ਚਾਹ ਵਾਲੀ ਫਿਰ, ਹੁਣ ਤਾਂ ਖਾਲੀ ਹੋ ਗਈ ਹੈ। ਮੈਂ ਫੜ ਕੇ ਉੱਥੇ ਰੱਖਤੀ ਫਿਰ। ਲੈ ਵੀ ਆ ਗਿਆ ਗੋਲ ਗੱਪਿਆਂ ਵਾਲਾ, ਤੇ ਗੋਲ ਗੱਪੇ ਖਾ ਲਈਏ। ਉਹ ਚਾਟ ਨਹੀਂ ਬਣਾਉਂਦਾ ਯਾਰ, ਉਹ ਗੋਲ ਗੱਪੇ ਭਰ ਕੇ ਆਵੇ, ਉਹ ਬਣਾ ਦੇ ਇੱਕ ਫਿਰ।
ਦਹੀਂ ਵਾਲੀ ਉਹ ਬਣਾ ਦੇਣੀ
ਬੇਲਪੂੜੀ ਖਾ ਕੇ ਤੇ ਧਿਆਨ ਨਹੀਂ ਕਰਨ ਦੇ ਹੁਣ।
ਚਾਟ ਵਾ।
ਚਾਟ। ਚਲੋ ਫਿਰ ਚੱਲੀਏ ਅਸੀਂ।
ਮੂੰਹ ਖਵਾ ਦਈਏ।
ਉਹ ਤੇ ਮੂੰਹ ਤੇ ਮੂੰਹ ਪਿਆ ਵਿਚਾਰਾ।
ਉਹ ਗੁੱਸੇ।
ਤੇ ਜਾਂ ਘਰੇ ਆਪਾਂ ਬੀਪੀਐਲ ਮਸ਼ੀਨ ਰੱਖੀ ਹੈ ਨਾ, ਥੋੜ੍ਹੀ ਜਿਹੀ ਖਰਾਬ ਕਰਦੀ ਹੈ, ਜਿਵੇਂ ਨਾ ਸੈਟਿੰਗ ਸ਼ੂਟਿੰਗ ਇਹਦੀ ਕਰਾਉਣ ਵਾਲੀ ਆ, ਟਾਈਮ ਬੜਾ ਲੈਂਦੀ ਹੈ। ਅੱਗੇ ਚੈੱਕ ਕਰਨ ਲੱਗਿਆ ਤੇ ਇਹਨਾਂ ਥੋੜ੍ਹੀ ਸੈਟਿੰਗ ਇਹਦੀ ਖਰਾਬ ਹੋਈ, ਮੈਂ ਕਿਹਾ ਚਲੋ ਵੀਰ ਕੋਲ ਕਰਾ ਲੈਂਦੇ ਸੈਟਿੰਗ।
ਦੇਖੋ।
ਉਮਰਪੁਰੇ ਚੌਂਕ 'ਚ ਆ ਗਏ ਆਪਾਂ। ਇਹ ਗੇਟ ਬਣਿਆ ਜੀ, ਬਹੁਤ ਹੀ ਪਿਆਰਾ ਗੇਟ। ਇੱਥੇ ਸੜਕ ਨਿਕਲਦੀ ਸੱਜੇ ਹੱਥ ਗੁਰਦੁਆਰਾ ਕੰਧ ਸਾਹਿਬ ਨੂੰ ਸੜਕ ਸਿੱਧੀ ਨਿਕਲਦੀ ਹੈ। ਤੇ ਇੱਥੇ ਦੁਕਾਨ ਆ, ਮੰਮੀ ਨੇ ਦੱਸਿਆ ਸੀ ਕੋਈ, ਮੰਮੀ ਇੱਥੇ ਕਹਿੰਦੇ ਦੁਕਾਨ ਹੈਗੀ ਕੋਈ ਹਨਾ,
ਮੰਮੀ ਇੱਥੇ ਕਹਿਣ ਡਈ ਆ, ਮੰਮੀ ਨੂੰ ਪਤਾ ਆ ਕਿ।
ਸੱਜੇ ਹੱਥ ਕੇ ਖੱਬੇ ਹੱਥ ਕਹਿੰਦੇ ਦੁਕਾਨ ਹੈ ਕੋਈ। ਇਹ ਭਾਂਡੇ ਲੈ ਲਏ ਤੇ ਮੰਮੀ ਵੀ ਆ ਗਏ ਨਾਲ ਹੀ, ਮੰਮੀ ਵੀ ਆਏ ਸਾਡੇ ਨਾਲ। ਆਪਾਂ ਆਏ ਭਾਂਡੇ ਵਾਲੀ ਦੁਕਾਨ ਤੇ।
ਲਓ ਜੀ, ਆਪਾਂ ਪਹੁੰਚ ਗਏ ਹਾਂ ਸਵਰਨੇ ਦੀ ਹੱਟੀ ਤੇ। ਇੱਥੇ ਕਰਨੇ ਥੋੜ੍ਹੀ ਸ਼ਾਪਿੰਗ ਕਰਨੀ। ਚਲੋ ਉਤਰੋ ਹੁਣ। ਧਿਆਨ ਨਾਲ, ਧਿਆਨ ਨਾਲ, ਮਗਰ ਵੇਖ ਲਈ। ਤੇ ਸਤਿ ਸ਼੍ਰੀ ਅਕਾਲ ਜੀ।
ਸਾਹਿਬ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਕਿਰਪਾ ਤੁਹਾਡੀ।
ਠੀਕ ਜੀ।
ਹੋਰ ਸੁਣਾਓ, ਠੀਕ ਠਾਕ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਧੀਆ ਵਧੀਆ। ਕੀ ਬਣ ਰਿਹਾ?
ਬਸ ਤੁਹਾਨੂੰ ਉਡੀਕਣ ਡਏ। ਹੋਰ ਸੁਣਾਓ, ਸਿਹਤਾਂ ਠੀਕ ਠਾਕ ਭੈਣ ਜੀ?
ਵਧੀਆ ਭਾਈ, ਵਧੀਆ।
ਹਾਂਜੀ, ਵਧੀਆ।
ਨੇ ਬਟਨ।
ਕਿੱਥੋਂ ਲਿਆਂਦੀਆਂ ਨੇ?
ਲਓ ਜੀ, ਸ਼ਾਪਿੰਗ ਕਰ ਲਈ ਥੋੜੀ ਬਹੁਤ।
ਲਿਆਂਦੀਆਂ ਸੀ।
ਚੱਲੀਏ ਹੁਣ? ਚਲੋ। ਲਓ ਜੀ, ਭਾਂਡੇ ਵੀ ਲੈ ਲਏ ਜੋ ਲੈਣੇ, ਸਬਜ਼ੀ ਵੀ ਲੈ ਲਈ ਅਸੀਂ। ਹੁਣ ਚੱਲੇ ਆ ਘਰ ਨੂੰ ਵਾਪਸ। ਚੱਲੀਏ ਹੁਣ ਫਿਰ ਵਾਪਸ ਘਰ ਨੂੰ।
ਹੂੰ।
ਆ ਵੀ ਮੱਠੀਆਂ ਆ ਗਈਆਂ ਆਪਣੀਆਂ, ਚਾਹ ਹੋਣ ਲੱਗੀ।
ਚਾਦਰ ਦਾ।
ਬੈਠੇ ਸਾਰੇ ਛਕਣ ਡਏ ਮੱਠੀਆਂ, ਤੁਸੀਂ ਵੀ ਖਾ ਲਓ।
ਅੱਗੇ ਮੈਂ ਦੇਖਦੇ ਨਾਲ।
ਚਾਹ ਆ ਗਈ ਆਪਣੀ। ਕਿਹਦੇ ਨਾਲ? ਇਹਦੇ ਟੇਲਰ ਸਾਹਿਬ ਲੱਗੇ ਨੇ ਅੱਧੀ ਰਾਤ।
ਅੱਧੀ ਰਾਤ ਕੇ।
ਟਾਈਮ ਹੋ ਗਿਆ 9 ਵਜੇ ਦਾ, ਵੇਖੋ, ਕਰੋ ਚੈੱਕ।
ਸੂਟ ਬਣੂਗਾ ਤੇ ਫੇਰ ਹੀ ਗੱਲ ਆਉਂਦੀ।
ਹਾਂ, ਸੂਟ ਸਵੇਰੇ ਪਾ ਕੇ ਜਾਣਾ ਨਾ।
ਮੈਂ ਨਹੀਂ, ਮੈਂ ਸਿਲਾਈ ਕਰਦੀ ਹਾਂ। ਮੈਂ ਹੁਣ ਸਿਲਾਈ ਕਰਦੀ, 150 ਰੁਪਈਆ ਸਵਾਈ ਦਾ ਕੀਤਾ। ਕਈ ਕਹਿੰਦੇ ਜਾਚ ਨਹੀਂ ਇਹਨੂੰ, ਮੈਨੂੰ ਜਾਚ ਹੈ ਥੋੜ੍ਹੀ ਬਹੁਤ, ਆਪਣੇ ਜੋਗਾ ਗੁਜ਼ਾਰਾ ਕਰ ਲੈਂਦੀ।
ਬਿਲਕੁਲ। ਸਵੇਰੇ ਪ੍ਰੋਗਰਾਮ ਆ, ਜਾਣਾ ਅਸੀਂ ਘਰੇ ਉੱਧਰ।
ਐਨੀਵਰਸਰੀ।
ਦੀਪ ਹੁਣਾਂ ਦੀ ਸਵੇਰੇ ਐਨੀਵਰਸਰੀ ਹੈ ਤੇ ਉੱਥੇ ਆਪਾਂ ਜਾਣਾ ਸਵੇਰੇ।
ਉਹਨਾਂ ਨੂੰ ਵਧਾਈਆਂ ਮੇਰੇ ਵੱਲੋਂ ਪਹਿਲਾਂ ਹੀ ਐਡਵਾਂਸ ਸਾਰਿਆਂ ਨੂੰ।
ਬਿਲਕੁਲ ਬਿਲਕੁਲ। ਜੀਂਦੇ ਵਸਦੇ ਰਹਿਣ ਸਭ। ਤੇ ਉਹ ਚੱਕਰ 'ਚ ਸੂਟ ਸੀਪ ਰਿਹਾ ਨਵਾਂ ਤੇ ਸਵੇਰੇ ਪਾ ਕੇ ਜਾਣਾ।
ਨਵਾਂ ਸੂਟ ਸੀ ਪਿਆ ਆ, ਸਵੇਰੇ ਪਾ ਕੇ ਜਾਣਾ। ਜੇ ਨਾ ਬਣਿਆ ਤੇ ਫਿਰ ਮੈਂ ਜਾਣਾ ਨਹੀਂ।
ਫਿਰ
ਤੁਹਾਨੂੰ ਪਤਾ ਸੂਟ ਵੀ ਜ਼ਰੂਰੀ ਹੈ।
ਕਿਆ?
ਸੂਟ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਸੂਟ ਵੀ ਜ਼ਰੂਰੀ ਆ ਕਿ ਸੂਟ ਇਹ ਬੰਦੇ ਤੁਰਦੇ ਨੇ ਹਨਾ।
ਹੂੰ ਹੂੰ ਹੂੰ। ਆ ਸੂਟਾਂ ਤੋਂ ਬਗੈਰ ਤੇ ਬੰਦੇ ਤੁਰਦੇ ਨਹੀਂ ਤੇ ਨਾ, ਹਨਾ? ਤੇ ਜਿਹੜਾ ਇੱਕ ਵਾਰੀ ਸੂਟ ਪਾ ਲਿਆ, ਮੁੜ ਕੇ ਬਸ ਮੁੜ ਕੇ ਧਿਆਨ ਨਹੀਂ ਕਰਦੇ, ਹਨਾ?
ਪਾ ਲਿਆ, ਮੁੜ ਕੇ ਪਾਉਣਾ ਨਹੀਂ, ਮੁੜ ਕੇ ਨਹੀਂ ਕਰਨਾ ਧਿਆਨ।
ਉਹ ਇੱਕ ਵੀਡੀਓ ਨਹੀਂ ਬਣਾਈ ਕਿਸੇ ਨੇ, ਕਹਿੰਦਾ ਮੇਰੇ ਕੋਲ ਸੂਟ ਹੀ ਨਹੀਂ ਹੈਗੇ ਆ, ਸੂਟ ਹੀ ਨਹੀਂ। ਉਹ ਆਂਦੀ ਆ ਬੜਾ ਵਧੀਆ ਸੂਟ, ਉਹ ਫਿਰ ਅਲਮਾਰੀ ਚੋਂ ਕੱਢ ਕੇ ਲਿਆ ਕੇ ਦਿੰਦਾ। ਆਂਦਾ ਤੇਰੀ ਅਲਮਾਰੀ ਚੋਂ ਕੱਢ ਕੇ ਲਿਆ।
ਉਧਰ ਮੈਨੂੰ ਹੋਇਆ ਕੋਲਡ, ਬਹੁਤ ਬੁਰਾ ਹਾਲ ਮੇਰਾ, ਨਾਲ ਫੀਵਰ ਵੀ ਹੋਇਆ ਬਹੁਤ ਜ਼ਿਆਦਾ।
ਛੇਤੀ ਛੇਤੀ ਬਣਾਓ ਫਿਰ, ਰੋਟੀ ਪਾਣੀ ਛਕੀਏ ਫਿਰ।
ਰੋਟੀ ਅੱਜ ਤੁਸੀਂ ਬਣਾਉਣੀ ਹੈ।
ਮੈਂ
ਤੁਸੀਂ ਅੱਜ ਖਵਾਉਣੀ ਮੈਨੂੰ। ਮੈਂ ਸੂਟ ਸੀ ਰਹੀ ਹਾਂ ਨਾ, ਸਿਲਾਈ ਦਾ ਕੰਮ ਹੁਣ ਮੈਂ ਕਰਨ ਡਿਆ ਵੀ, ਤੁਹਾਨੂੰ ਪਤਾ।
ਕਿਹਨੂੰ ਦੁਕਾਨ ਪਾ ਦੇਣੀ ਹੁਣ ਹੈ?
ਦੁਕਾਨ ਪਾ ਦੇਣੀ।
ਘਰ ਦੇ ਮੂਹਰੇ ਖੋਲ੍ਹ ਦੇਣੀ ਦੁਕਾਨ ਦੇ ਨਾਲ ਵੇਚਣ ਦਾ ਤੇ ਸਿਉਣ ਦਾ ਨਾ।
ਵੇਚਣ ਦਾ, ਸੌਣ ਦਾ।
ਕੀ ਕਹਿੰਦੇ ਬੁਟੀਕ, ਕਹਿੰਦੇ ਬੁਟੀਕ।
ਬੁਟੀਕ।
ਕਿਰਨ ਬੁਟੀਕ ਲਿਖਾ ਦੇਣਾ ਉੱਤੇ ਨਾ।
ਸਹੀ ਗੱਲ।
ਕਿਰਨ ਬੁਟੀਕ, ਇੱਥੇ ਬਾਜ਼ਾਰ ਨਾਲੋਂ ਸਸਤੇ ਸੂਟ ਸਵਾਏ ਜਾਂਦੇ ਹਨ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ।
ਇਹ ਵਿਖਾ ਕੇ ਆਵਾਂ ਸਿਮਰਨ।
ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ। ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ।